ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਹ ਚੱਲ ਰਹੀ ਹੈ ਚੰਡੋਲ, ਨੇੜੇ ਆ ਕੇ। ਆਹ ਚੰਡੋਲ ਚੱਲ ਰਹੀ ਹੈ ਜਿਹੜੀ ਦੂਰੋਂ ਦੀ। ਇੱਧਰ ਆ ਚੰਡੋਲ ਚੱਲ ਰਹੀ ਆ ਸੁਖਨੀ ਢਿੱਲੋਂ ਦੀ। ਇੱਧਰ ਸਵੀਮਿੰਗ ਪੂਲ ਆ, ਸਵੀਮਿੰਗ ਪੂਲ ਚੱਲ ਰਹੇ ਆ। ਇੱਧਰ ਤਾਂ ਕਿਸ਼ਤੀ ਚੱਲ ਰਹੀ ਹੈ। ਇੱਧਰ ਆ ਵੀ ਟਿਕਟ ਕੱਟੇ ਜਾ ਰਹੀ ਹੈ ਝੂਲੇ ਦੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਮੇਲੇ ਵਿੱਚ ਵੇਖਣ ਵਾਲਾ ਮੇਲਾ, ਬੱਚਿਆਂ ਨੂੰ ਵਿਖਾਉਣ ਵਾਲਾ, ਪਰਿਵਾਰ ਦੇ ਸਮੇਤ ਮੇਲਾ ਵਿਖਾਉਣ ਵਾਲਾ। ਬਹੁਤ ਵਧੀਆ ਦੁਕਾਨਾਂ, ਬਹੁਤ ਵਧੀਆ ਆਈਟਮਾਂ, ਬਹੁਤ ਵਧੀਆ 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 ਸਮਾਨ ਮਿਲ ਰਿਹਾ ਹੈ ਇਸ ਟਾਈਮ। ਇਹ ਰਾਤ ਨੂੰ ਰਾਤ ਨੂੰ ਚੱਲਦਾ ਗਾ ਇਹ। ਮੈਨੂੰ ਲੱਗਦਾ ਇਹ ਇਹਦੀ ਐਂਟਰੀ ਹੁੰਦੀ ਛੇ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤਾਈਂ ਚੱਲਦਾ। ਆਪਾਂ ਇੱਧਰੋਂ ਤਾਂ ਲੈ ਆਏ ਹਾਂ। ਇੱਕ ਫੋਟੋ ਤਾਂ ਖਿੱਚ ਦੇ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਫਿਸ਼ਿੰਗ ਆ, ਆ ਫੜੀ ਮੱਖਣਾ, ਤੁਹਾਨੂੰ ਫਿਸ਼ ਦੇ ਦਰਸ਼ਨ ਕਰਾਉਣੇ। ਇੱਧਰ ਫਿਸ਼ ਦੇ ਦਰਸ਼ਨ ਦਰਸ਼ਨ ਕਰਾਉਣੇ।
ਤੁਹਾਨੂੰ ਇੱਧਰੋਂ ਐਂਡ ਤੋਂ ਦਿਖਾਉਣ ਲੱਗਦੇ ਆ ਮੇਲਾ। ਇੱਧਰ ਮਨਿਆਰੀ ਦੀਆਂ ਦੁਕਾਨਾਂ, ਇੱਧਰ
आइए मीठा पान, फायर पान, चॉकलेट पान, मैंगो पान।
ਇੱਥੋਂ ਆ ਆ ਲੈ ਕੱਲੀ ਕੱਲੀ ਦਿਖਾਣ ਦੁਕਾਨ ਤੁਹਾਨੂੰ ਦਿਖਾਵਾਂਗੇ। ਕੱਲੀ ਕੱਲੀ ਆ ਆ ਗਏ ਭਾਂਡੇ, ਕੁਰਸੀਆਂ ਆ ਗਏ, ਸ਼ੇਰ ਸ਼ੇਰ ਚੀਨੀ ਦੇ ਸਾਰਾ ਬਣਿਆ ਸਮਾਨ ਆ ਗਿਆ। ਘੜੀਆਂ, ਮੋਬਾਈਲ ਕਵਰ, ਘੜੀਆਂ, ਮੋਬਾਈਲ ਤੇ ਕਵਰ ਆ ਗਏ, ਸ਼ਰਟਾਂ, ਮੈਟ, ਗੱਡੀਆਂ ਦਾ ਸਮਾਨ, ਮਨਿਆਰੀ ਦਾ ਸਮਾਨ, ਮਨਿਆਰੀ ਆ। ਇੱਧਰ ਟੈਟੂ, ਇੱਧਰ ਟੈਟੂ ਟੈਟੂ ਬਣ ਰਹੇ ਆ। ਇੱਧਰ ਉੱਠ ਆ, ਪੁਰਾਣਾ ਪੁਰਾਣਾ ਰਿਵਾਜ, ਤੁਹਾਨੂੰ ਉੱਠ ਵਿਖਾ ਦਿੰਦੇ ਆ। ਉੱਠ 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 ਤੇ ਵਿਖਾਵਾਂਗੇ। ਉੱਠ ਬਹੁਤ ਹੀ ਵਧੀਆ ਉੱਠ ਸ਼ਿੰਗਾਰਿਆ ਵਾ। ਵਿੱਚ ਹੀ ਸਵੀਮਿੰਗ ਪੂਲ ਆ, ਵਿੱਚ ਹੀ ਸਵੀਮਿੰਗ ਪੂਲ ਆ ਇਹਦੇ। ਫੜੀ ਮੱਖਣਾ ਆਹ ਵਲੌਗ ਬਣਾ ਦੇ ਤੁਹਾਨੂੰ। ਵਾਹਿਗੁਰੂ ਜੀ ਵਾਹਿਗੁਰੂ ਜੀ। ਹੁਣ ਚੀਨੀ ਦੇ ਭਾਂਡੇ ਆਹ ਥੱਲੋਂ ਕੱਪ, ਨਾਂ ਲਿਖਾਉਣਾ ਹੋਵੇ ਨਾਂ ਵੀ ਲਿਖਿਆ ਜਾਂਦਾ, ਜੇ ਨਾਂ ਲਿਖਾਉਣਾ ਹੋਵੇ ਨਾਂ ਵੀ ਲਿਖਿਆ ਜਾਂਦਾ। ਇੱਧਰ ਹੈਗੀਆਂ ਘੜੀਆਂ ਬਾਚ, ਬਾ ਬਾਈ ਦੀ ਬਾਚ ਘੜੀਆਂ ਦੀ ਦੁਕਾਨ ਆ। ਬਾਈ ਕੋਲ ਟੋਟਲ ਬਾਚ ਮਿਲਦੀਆਂ, ਵਧੀਆ ਤੋਂ ਵਧੀਆ ਘੜੀਆਂ ਲੈਣੀਆਂ ਲੈ। ਆਹ ਆਈਸਕ੍ਰੀਮ ਆ, ਆਈਸਕ੍ਰੀਮ ਆਹ ਸਾਰ ਆਹ ਜਲੇਬੀ, ਆਹ ਜਲੇਬੀ ਰੋਲ ਰੋਲ ਬਹੁਤ ਖਾਂਦੇ ਆ ਹੁਣ ਬੰਦੇ।
ਆ ਜਾਂਦਾ
ਬਈ ਚੈਨਲ ਕਿਹੜਾ?
Malwa belt vlog
ਹਾਂ, ਉੱਤੇ ਆ, YouTube ਤੇ ਆ।
YouTube ਤੇ ਆ।
ਭਰਦਾ ਬਈ।
ਭਰ ਲਾ ਯਾਰ, ਭਰ ਲਾ।
ਪਰ ਦੇਖਣਾ ਜੇ ਬਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਬਠਿੰਡੇ ਮੇਲਾ ਲੱਗਿਆ ਹੋਇਆ, ਰਾਤ ਨੂੰ ਲੱਗਦਾ ਹੁੰਦਾ ਮੇਲਾ, ਤੁਹਾਨੂੰ ਮੇਲੇ ਦੇ ਦਰਸ਼ਨ ਕਰਾ ਰਹੇ ਆ। ਬਹੁਤ ਤਕੜੇ ਇੰਤਜ਼ਾਮ ਆ, ਬਹੁਤ ਵਧੀਆ ਪ੍ਰੋਗਰਾਮ ਆ, ਬਹੁਤ ਵਧੀਆ ਦੇਖਣ ਵਾਲਾ ਪ੍ਰੋਗਰਾਮ ਆ, ਫੈਮਿਲੀ ਦੇ ਨਾਲ ਵੇਖਣ ਵਾਲਾ ਪ੍ਰੋਗਰਾਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਹੈਗੀ ਆ ਕਾ ਮੋਟਰਸਾਈਕਲ ਸਟੈਂਡ, ਇੱਧਰ ਹੈਗਾ ਗੱਡੀ ਗੱਡੀ ਇੱਧਰ ਗੱਡੀਆਂ ਦਾ ਸਟੈਂਡ ਆ ਗਿਆ। ਅੱਜ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣ ਜਾ ਰਹੇ ਆ ਮੇਲੇ ਦੇ।
ਹੁਣ ਤਾਂ ਫੈਨ ਹੀ ਹੋਇਆ।
ਲਾਈ ਬਾਈ।
ਦਸ ਹੋ ਗਏ ਮੇਲੇ ਦੇ ਪੂਰੇ।
ਠੀਕ ਆ, ਠੀਕ ਆ, ਵਧੀਆ ਵਧੀਆ। ਹੋਰ ਹੋਰ ਜਬਰੋ ਮੇਲਾ ਵੇਖਣਾ ਆ ਫਿਰ?
ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਗੱਡੀ ਲੈਣਾ ਬਰਾ ਤੇ ਆ।
ਠੀਕ ਆ, ਠੀਕ ਆ, ਠੀਕ ਆ। ਲੈ ਅਸੀਂ ਹੁਣ ਐਂਟਰੀ ਪੁਆਇੰਟ ਤੇ ਜਾਣ ਵਾਲੇ ਆ, ਤੁਹਾਨੂੰ ਦੱਸਦੇ ਆਂ ਇਹਦੀ ਐਂਟਰੀ ਫੀਸ ਕਿੰਨੀ ਆ। ਅੰਦਰ ਅੰਦਰ ਅਸੀਂ ਪਹੁੰਚਣ ਵਾਲੇ ਆ। ਅੰਦਰਲੇ ਕਾਊਂਟਰ ਆ ਗਿਆ। ਟਿਕਟ ਆ ਇਹਦੀ ਤੀਹ ਤੀਹ ਰੁਪਏ, ਤੀਹ ਰੁਪਏ ਟਿਕਟ ਆ ਇਹਦੀ। ਹੁਣ ਅਸੀਂ ਦੋ ਟਿਕਟਾਂ ਲੈਣ ਜਾ ਰਹੇ ਹਾਂ। ਇਹ ਬਠਿੰਡੇ ਮੇਲੇ ਦੀ ਇੱਥੇ ਇੱਥੇ ਆ ਇੱਥੇ ਟਿਕਟ ਮਿਲ ਰਹੀ ਆ, ਫਿਰ ਉਧਰੋਂ ਐਂਟਰ ਹੋਇਆ ਜਾਂਦਾ ਹੈਗਾ।